ਸਾਨੂੰ ਗਾਲਾਂ ਕੱਢ ਰਿਹਾ, ਰੋਟੀ ਕਾਰਨ ਵਿਖਾਵਾ ਕਰ ਰਿਹਾ।
ਮੈਂ ਕਿਸੇ ਨੂੰ ਕੁਝ ਨਹੀਂ ਕਹਿ ਰਿਹਾ ਜੀ।
ਤੇ ਹੋਰ ਕਿੱਦਾਂ ਕਹੀਦਾ?
ਮੈਂ ਤੇ ਆਪਣੇ ਗੁਰੂ ਦੀ ਬਾਣੀ ਦਾ ਪਾਠ ਕਰ ਰਿਹਾ ਜੀ।
ਅੱਛਾ, ਓਸ ਕਰਾਹੀਏ ਦੀ ਬਾਣੀ ਦਾ, ਜਿਹੜਾ ਆਪ ਹੀ ਜੋਗੀ ਬਣਿਆ ਫਿਰਦਾ ਏ, ਪਰ ਜੋਗੀਆਂ ਦਾ ਨਿਰਾਦਰ ਕਰਦਾ, ਕੁਟੁੰਬ ਪਾਲੀ ਫਿਰਦਾ ਏ।
ਉਹ ਤੇ ਹਰ ਭੇਖ ਪਖੰਡ ਦੇ ਵਿਰੁੱਧ ਨੇ ਜੀ। ਉਹ ਕਹਿੰਦੇ ਉਹ ਜੋਗ ਹੀ ਕਾਹਦਾ, ਜੇ ਲੋਕਾਂ ਦੇ ਘਰ ਰੋਟੀਆਂ ਮੰਗਣ ਜਾਣਾ ਪੈ ਜੇ। ਤਾਂ ਦੇਣੀ ਪੈਂਦੀ ਏ। ਤੇ ਮੇਰੇ ਤੇ ਉਸ ਗੁਰੂ ਦੀ ਅਪਾਰ ਕਿਰਪਾ ਏ, ਜਿਹਨੇ ਸੱਚ ਕਹਿਣ ਦੀ ਮੈਨੂੰ ਸ਼ਕਤੀ ਬਖਸ਼ੀ।
ਸੱਚ ਕਹਿਣ ਦੀ ਸ਼ਕਤੀ ਬਖਸ਼ੀ ਏ ਜਾਂ ਮੌਤ ਬਖਸ਼ੀ?
ਮੁਕੱਦਮ ਸਾਹਿਬ, ਜਿਸ ਨੂੰ ਤੁਸੀਂ ਮੌਤ ਕਹਿੰਦੇ ਹੋ, ਸੂਰਮੇ ਉਸ ਨੂੰ ਜ਼ਿੰਦਗੀ ਕਹਿ ਕੇ ਪੂਜਦੇ ਨੇ।
ਜ਼ੁਲਮ ਕਿਵੇਂ? ਤੂੰ ਦੇਖਦੀ ਨਹੀਂ ਕਿਸ ਤਰ੍ਹਾਂ ਡਰ ਡਰ ਕਰਦਾ ਪਿਆ? ਤੂੰ ਜਾ, ਅੰਦਰ ਜਾ ਕੇ ਬਹਿ ਜਾ।
ਮੈਂ ਅੰਦਰ ਕਿੱਥੇ ਬਹਿ ਜਾਂ? ਮੇਰੇ ਆਦਮੀ ਨੂੰ ਤੁਸੀਂ ਬੰਨ੍ਹ ਕੇ ਲੈ ਗਏ, ਮੈਂ ਅੰਦਰ ਕਿੱਥੇ ਬਹਿ ਜਾਂ ਜਾ ਕੇ?
ਅੱਛਾ, ਤੇ ਤੂੰ ਬਾਹਰ ਰਹਿ ਕੇ ਕਰੇਂਗੀ ਵੀ ਕੀ?
ਜੇ ਮੈਂ ਬਾਹਰ ਨਿਕਲ ਆਈ ਤੇ ਕੁਝ ਕਰਾਂਗੀ ਵੀ। ਮੁਕੱਦਮ ਸਾਹਿਬ, ਹੁਣ ਉਹ ਵੇਲਾ ਨਹੀਂ ਰਿਹਾ ਜਦੋਂ ਤੁਹਾਡੀਆਂ ਚੌਧਰਾਂ ਚੱਲਦੀਆਂ ਸੀ, ਜਿਹਨੂੰ ਮਰਜ਼ੀ ਬੰਨ੍ਹਿਆ, ਜਿਹਨੂੰ ਮਰਜ਼ੀ ਨੂੜਿਆ ਤੇ ਲੈ ਗਏ। ਹੁਣ ਲੁਕਾਈ ਜਾਗ ਪਈ ਏ, ਲੋਕੀ ਜਾਗ ਪਏ ਐ।
ਓ ਮੁਕੱਦਮ ਸਾਹਿਬ, ਓ ਮੁਕੱਦਮ ਸਾਹਿਬ, ਉਹ ਲੋਕਾਂ ਨੇ ਪੀੜ ਨੂੰ ਵੀ ਮੇਰੇ ਕੋਲੋਂ ਖੋਹ ਲਿਆ ਜੀ।
ਵੇ ਬਾਬਰ, ਤੇਰੀ ਤਲਵਾਰ ਕਿੱਥੇ?
ਉਹ ਤੁਸੀਂ ਤਲਵਾਰ ਨੂੰ ਰੋਣ ਡਏ ਹੋ, ਮੈਂ ਸਲਵਾਰ ਬਾਹਰ ਬਚਾ ਕੇ ਆਇਆ ਜੀ।
ਤੂੰ ਮੇਰੇ ਨਾਲ ਚੱਲ।
ਚਲੋ, ਚਲੋ, ਚਲੋ।
ਵੇਖਿਆ ਭਲੀਏ ਲੋਕੇ, ਸੱਚ ਦੀ ਸ਼ਕਤੀ। ਇਸੇ ਲਈ ਸਾਡੇ ਗੁਰੂ ਨੇ ਕਿਹਾ ਹੈ ਕਿ ਆਪਣੇ ਪੱਲੇ ਸੱਚ ਪਾ ਕੇ ਤੇ ਹੱਥ 'ਚ ਭਗੌਤੀ ਫੜ ਕੇ ਆਪਣੇ ਹੱਕਾਂ ਦੀ ਰਖਵਾਲੀ ਕਰਨੀ ਚਾਹੀਦੀ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ। ਨਾਨਕ ਵਖਾਣੇ ਬੇਨਤੀ, ਜਿਨ ਸੱਚ ਪੱਲੇ ਹੋਏ, ਜਿਨ ਸੱਚ
ਜਿਨ ਸੱਚ ਪੱਲੇ ਹੋਏ। ਮੰਚ Rangkarmi ਦੀ ਪੇਸ਼ਕਾਰੀ, ਬਹੁਤ ਹੀ ਸ਼ਾਨਦਾਰ ਪੇਸ਼ਕਾਰੀ।